ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ 'ਚ, ਉਦੋਂ ਬਾਅਦ ਮੰਥਨ ਤੋਂ ਬਾਅਦ ਇਹ ਲੜਨਗੇ। 2 ਸਾਲ ਇਹਨਾਂ ਦੀ ਲੜਾਈ 'ਚ ਲੰਘ ਜਾਣੇ ਆ, ਓਨੇ ਚਿਰ 'ਚ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਲੈਣਾ। ਇਸ ਵਕਤ ਪੰਜਾਬ ਦੇ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਨੇ, ਆ ਤੜਕੀ ਜਿਹੜੇ ਲੱਗ ਜਾਂਦੇ ਆ, ਆ ਖਹਿਰਾ, ਬਾਜਵਾ, ਵੜਿੰਗ, ਤੜਿੰਗ, ਪਤਾ ਨਹੀਂ ਕੀ ਕੀ ਹੈ। ਹੈਂ? ਜਦੋਂ 1 ਤਰੀਕ ਨੂੰ ਜਾਓਗੇ ਰਾਏਕੋਟ ਵਾਲਿਓ, 1 ਤਰੀਕ ਨੂੰ ਜਦੋਂ ਪੋਲਿੰਗ ਬੂਥ ਤੇ ਜਾਓਗੇ, ਝਾੜੂ ਵਾਲਾ ਬਟਨ ਦੱਬੋਗੇ ਤਾਂ ਮਸ਼ੀਨ ਚੋਂ ਇੱਕ ਐਦਾਂ ਦੀ ਆਵਾਜ਼ ਆਊਗੀ। ਤੁਸੀਂ ਚੁੱਪ ਰਹੋ, ਤੁਸੀਂ ਚੁੱਪ ਰਹੋ, ਆਵਾਜ਼ ਸੁਣਿਓ। ਜਦੋਂ 1 ਤਰੀਕ ਨੂੰ ਬਟਨ ਦੱਬੋਗੇ, ਐਦਾਂ ਦੀ ਆਵਾਜ਼ ਆਊਗੀ। ਆਵਾਜ਼ ਉੱਚੀ ਕਰ। ਇਹਨੂੰ ਤੁਸੀਂ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਇਹਨੂੰ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਦੀਆਂ ਚੀਕਾਂ ਸਮਝਿਓ। ਸਮਝ ਗਏ? ਤੁਹਾਨੂੰ ਪੈਸੇ ਦੇਣ ਆਉਣਗੇ ਇਹ। ਆ ਹੁਣ ਅਗਲੇ ਹਫਤੇ, ਆਹ ਹਫਤਾ ਜਿਹੜਾ ਇਹਨਾਂ ਦਾ ਪੈਸੇ ਵੰਡਣ ਦਾ ਹੈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਪੈਸੇ ਦੇਣ ਆਏ, ਮਨਾ ਨਹੀਂ ਕਰਨਾ। ਲੱਛਮੀ ਨਹੀਂ ਮੋੜਦੇ ਹੁੰਦੇ ਘਰੇ ਆਈ। ਓਏ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਉਹ ਪੈਸੇ ਫੜ ਲਿਓ ਤੇ ਇਹਨਾਂ ਨੂੰ ਕਹਿ ਦਿਓ ਵੀ ਹਾਂ, 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ। ਇਹ ਇਹਨਾਂ ਦਾ ਸਾਲ ਲੰਘ ਜਾਣਾ ਮੰਥਨ 'ਚ, ਉਦੋਂ ਬਾਅਦ ਮੰਥਨ ਤੋਂ ਬਾਅਦ ਇਹ ਲੜਨਗੇ। 2 ਸਾਲ ਇਹਨਾਂ ਦੀ ਲੜਾਈ 'ਚ ਲੰਘ ਜਾਣੇ ਆ, ਓਨੇ ਚਿਰ 'ਚ ਆਪਾਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਲੈਣਾ। ਇਸ ਵਕਤ ਪੰਜਾਬ ਦੇ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਰੋੜਾ ਇਹ ਨੇ, ਆ ਤੜਕੀ ਜਿਹੜੇ ਲੱਗ ਜਾਂਦੇ ਆ, ਆ ਖਹਿਰਾ, ਬਾਜਵਾ, ਵੜਿੰਗ, ਤੜਿੰਗ, ਪਤਾ ਨਹੀਂ ਕੀ ਕੀ ਹੈ। ਹੈਂ?
ਜਦੋਂ 1 ਤਰੀਕ ਨੂੰ ਜਾਓਗੇ ਰਾਏਕੋਟ ਵਾਲਿਓ, 1 ਤਰੀਕ ਨੂੰ ਜਦੋਂ ਪੋਲਿੰਗ ਬੂਥ ਤੇ ਜਾਓਗੇ, ਝਾੜੂ ਵਾਲਾ ਬਟਨ ਦੱਬੋਗੇ ਤਾਂ ਮਸ਼ੀਨ ਚੋਂ ਇੱਕ ਐਦਾਂ ਦੀ ਆਵਾਜ਼ ਆਊਗੀ। ਤੁਸੀਂ ਚੁੱਪ ਰਹੋ, ਤੁਸੀਂ ਚੁੱਪ ਰਹੋ, ਆਵਾਜ਼ ਸੁਣਿਓ। ਜਦੋਂ 1 ਤਰੀਕ ਨੂੰ ਬਟਨ ਦੱਬੋਗੇ, ਐਦਾਂ ਦੀ ਆਵਾਜ਼ ਆਊਗੀ। ਆਵਾਜ਼ ਉੱਚੀ ਕਰ। ਇਹਨੂੰ ਤੁਸੀਂ ਮਸ਼ੀਨ ਦੀ ਆਵਾਜ਼ ਨਾ ਸਮਝਿਓ, ਇਹਨੂੰ ਅਕਾਲੀਆਂ, ਕਾਂਗਰਸੀਆਂ, ਬੀਜੇਪੀ ਵਾਲਿਆਂ ਦੀਆਂ ਚੀਕਾਂ ਸਮਝਿਓ। ਸਮਝ ਗਏ? ਤੁਹਾਨੂੰ ਪੈਸੇ ਦੇਣ ਆਉਣਗੇ ਇਹ। ਆ ਹੁਣ ਅਗਲੇ ਹਫਤੇ, ਆਹ ਹਫਤਾ ਜਿਹੜਾ ਇਹਨਾਂ ਦਾ ਪੈਸੇ ਵੰਡਣ ਦਾ ਹੈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਹਾਨੂੰ ਪੈਸੇ ਦੇਣ ਆਏ, ਮਨਾ ਨਹੀਂ ਕਰਨਾ। ਲੱਛਮੀ ਨਹੀਂ ਮੋੜਦੇ ਹੁੰਦੇ ਘਰੇ ਆਈ। ਓਏ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ? ਉਹ ਪੈਸੇ ਫੜ ਲਿਓ ਤੇ ਇਹਨਾਂ ਨੂੰ ਕਹਿ ਦਿਓ ਵੀ ਹਾਂ, 1 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ।
Subscribe to One India channel and never miss an update.